ਅੱਜ ਦੀ ਕਹਾਣੀ ਇੱਕ ਸੱਚੀ ਘਟਨਾ ਤੇ ਆਧਾਰਿਤ ਹੈ, ਜਿਸ ਨੂੰ ਸੁਣ ਕੇ ਰੂਹ ਕੰਬ ਜਾਵੇਗੀ। ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਜੇਕਰ ਤੁਸੀਂ ਪਹਿਲੀ ਵਾਰ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਜੀ। ਇਹ ਸੱਚੀ ਕਹਾਣੀ ਉੱਤਰ ਪ੍ਰਦੇਸ਼ ਦੀ ਹੈ। ਉੱਥੋਂ ਦਾ ਇੱਕ ਪਿੰਡ, ਜਿਸ ਵਿੱਚ ਇੱਕ 13 ਸਾਲ ਦੀ ਕੁੜੀ ਰਾਣੀ, ਜਿਸ ਦਾ ਪੇਟ ਦਰਦ ਕਰਨ ਲੱਗਦਾ ਹੈ। ਪਹਿਲਾਂ ਰਾਣੀ ਦੇ ਪੇਟ ਨੂੰ ਘਰੇਲੂ ਨੁਸਖਿਆਂ ਨਾਲ ਠੀਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸ ਦੇ ਪੇਟ ਦਾ ਦਰਦ ਠੀਕ ਨਹੀਂ ਹੁੰਦਾ। ਫਿਰ ਰਾਣੀ ਨੇ ਕਿਹਾ ਕਿ ਮੈਨੂੰ ਡਾਕਟਰ ਕੋਲ ਲੈ ਕੇ ਜਾਵੋ, ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਹੈ। ਉਸ ਤੋਂ ਬਾਅਦ ਉਸ ਘਰ ਦਾ ਜੋ ਮੁਖੀ ਹੁੰਦਾ ਹੈ, ਉਹ ਰਾਣੀ ਨੂੰ ਡਾਕਟਰ ਦੇ ਕੋਲ ਲੈ ਕੇ ਜਾਣ ਦੀ ਬਜਾਏ ਸ਼ਹਿਰ ਵਿੱਚ ਰਹਿੰਦੀ ਉਸ ਦੀ ਤਾਈ ਕੋਲ ਛੱਡ ਆਉਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਇਸ ਦੇ ਪੇਟ ਵਿੱਚ ਦਰਦ ਹੁੰਦਾ ਰਹਿੰਦਾ ਹੈ, ਇਸ ਨੂੰ ਕਿਸੇ ਡਾਕਟਰ ਕੋਲ ਦਿਖਾ ਦੇਣਾ। ਫਿਰ ਰਾਣੀ ਦੀ ਤਾਈ ਉਸ ਨੂੰ ਇੱਕ ਡਾਕਟਰ ਦੇ ਕੋਲ ਲੈ ਕੇ ਜਾਂਦੀ ਹੈ। ਜਦੋਂ ਡਾਕਟਰ ਰਾਣੀ ਦਾ ਟੈਸਟ ਕਰਦਾ ਹੈ ਤਾਂ ਜੋ ਰਿਪੋਰਟ ਆਈ, ਉਸ ਨੂੰ ਸੁਣ ਕੇ ਸਾਰਿਆਂ ਦੇ ਹੋਸ਼ ਉੱਡ ਜਾਂਦੇ ਹਨ। ਸਾਰੇ ਹੈਰਾਨ ਹੋ ਗਏ ਸੀ, ਕਿਉਂਕਿ ਉਹ 13 ਸਾਲਾਂ ਦੀ ਮਾਸੂਮ ਕੁੜੀ ਗਰਭਵਤੀ ਸੀ। ਫਿਰ ਉਸ ਦਾ ਅਲਟਰਾਸਾਊਂਡ ਕਰਵਾਇਆ ਗਿਆ ਤਾਂ ਉਸ ਵਿੱਚ ਪਤਾ ਲੱਗਾ ਕਿ ਇਹ ਤਾਂ 7 ਮਹੀਨਿਆਂ ਦੀ ਗਰਭਵਤੀ ਹੈ। ਇਹ ਸੁਣ ਕੇ ਹਸਪਤਾਲ ਵਾਲੇ ਵੀ ਹੈਰਾਨ ਹੋ ਜਾਂਦੇ ਹਨ ਤੇ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਫਿਰ ਉੱਥੋਂ ਦਾ ਡਾਕਟਰ ਪੁਲਿਸ ਨੂੰ ਬੁਲਾਉਂਦਾ ਹੈ ਤੇ ਨਾਲ ਹੀ ਚਾਈਲਡ ਵੈਲਫੇਅਰ ਸੁਸਾਇਟੀ ਵਾਲਿਆਂ ਨੂੰ ਬੁਲਾਇਆ ਜਾਂਦਾ ਹੈ। ਹੁਣ ਉਹ 13 ਸਾਲ ਦੀ ਕੁੜੀ ਰਾਣੀ ਸੋਚ ਰਹੀ ਸੀ ਕਿ ਸਾਰੇ ਲੋਕ ਤੇ ਪੁਲਿਸ ਮੇਰੇ ਵੱਲ ਇਦਾਂ ਕਿਉਂ ਦੇਖ ਰਹੀ ਹੈ। ਫਿਰ ਉਸ ਨੂੰ ਪਿਆਰ ਨਾਲ ਪੁੱਛਿਆ ਜਾਂਦਾ ਹੈ ਕਿ ਅਜਿਹਾ ਤੇਰੇ ਨਾਲ ਕਿਸ ਨੇ ਕੀਤਾ ਹੈ? ਪਰ ਉਹ ਇੰਨੇ ਲੋਕਾਂ ਨੂੰ ਵੇਖ ਕੇ ਡਰ ਰਹੀ ਸੀ। ਜਦੋਂ ਵਾਰ-ਵਾਰ ਉਸ ਨੂੰ ਪਿਆਰ ਨਾਲ ਪੁੱਛਿਆ ਗਿਆ ਤਾਂ ਉਹ ਡਰਦੀ-ਡਰਦੀ ਨੇ ਦੱਸਿਆ ਕਿ ਇਹ ਗੰਦਾ ਕੰਮ ਮੇਰੇ ਨਾਲ ਮੇਰੇ ਦਾਦੇ ਨੇ ਕੀਤਾ ਹੈ। ਮੇਰਾ ਦਾਦਾ ਬਹੁਤ ਸਮੇਂ ਤੋਂ ਮੇਰੇ ਨਾਲ ਗਲਤ ਕੰਮ ਕਰ ਰਿਹਾ ਸੀ। ਮੈਂ ਉਹਨਾਂ ਨੂੰ ਮਨ੍ਹਾ ਕਰਦੀ ਸੀ ਕਿ ਮੈਂ ਕਿਸੇ ਨੂੰ ਦੱਸ ਦੇਵਾਂਗੀ, ਪਰ ਉਹ ਮੈਨੂੰ ਕਹਿੰਦੇ ਜੇਕਰ ਤੂੰ ਕਿਸੇ ਨੂੰ ਦੱਸੇਂਗੀ ਤਾਂ ਮੈਂ ਤੈਨੂੰ ਤੇ ਤੇਰੇ ਦੋਵੇਂ ਭੈਣ ਭਰਾ ਨੂੰ ਮਾਰ ਦੇਵਾਂਗਾ। ਇਸ ਲਈ ਮਾਸੂਮ ਕੁੜੀ ਡਰਦੀ ਨਹੀਂ ਬੋਲਦੀ ਸੀ, ਪਰ ਉਹ ਦਰਿੰਦਾ ਉਸ ਦੇ ਨਾਲ ਲੰਮੇ ਸਮੇਂ ਤੋਂ ਦਰਿੰਦਗੀ ਕਰਦਾ ਰਿਹਾ ਸੀ। ਆਖਰ ਉਹ ਗਰਭਵਤੀ ਹੋ ਜਾਂਦੀ ਹੈ। ਫਿਰ ਅਦਾਲਤ ਵਿੱਚ ਇੱਕ ਅਰਜ਼ੀ ਦੇ ਕੇ ਆਗਿਆ ਮੰਗੀ ਜਾਂਦੀ ਹੈ ਤਾਂ ਜੋ ਕੁੜੀ ਦਾ ਗਰਭਪਾਤ ਕੀਤਾ ਜਾ ਸਕੇ, ਕਿਉਂਕਿ ਜੇਕਰ ਰਾਣੀ ਨੇ ਕਿਸੇ ਬੱਚੇ ਨੂੰ ਜਨਮ ਦੇ ਦਿੱਤਾ ਤਾਂ ਉਸ ਦਾ ਕੀ ਬਣੇਗਾ, ਉਸ ਦਾ ਪਾਲਣ ਪੋਸ਼ਣ ਕੌਣ ਕਰੇਗਾ ਤੇ ਰਾਣੀ ਦੀ ਸੰਭਾਲ ਕੌਣ ਕਰੇਗਾ। ਪਰ ਅਦਾਲਤ ਨੇ ਜਦੋਂ ਉਸ ਦੇ ਟੈਸਟ ਦੀ ਰਿਪੋਰਟ ਦੇਖੀ ਤਾਂ ਇਸ ਗੱਲ ਤੋਂ ਇਨਕਾਰ ਕਰ ਦਿੰਦੇ ਹਨ ਕਿ ਬੱਚੀ ਦਾ ਗਰਭਪਾਤ ਨਹੀਂ ਕੀਤਾ ਜਾ ਸਕਦਾ ਹੈ, ਕਿਉਂਕਿ ਕੁੜੀ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ।
ਫਿਰ ਉਸ ਤੋਂ ਬਾਅਦ ਅਦਾਲਤ ਨੇ ਸਰਕਾਰ ਨੂੰ ਇੱਕ ਨਿਰਦੇਸ਼ ਸੁਣਾਇਆ ਤੇ ਦੂਜੇ ਪਾਸੇ ਇਹ ਗੱਲ ਜਦੋਂ ਮੀਡੀਆ ਨੂੰ ਪਤਾ ਲੱਗੀ ਤਾਂ ਹਰ ਕੋਈ ਜਾਣਨਾ ਚਾਹੁੰਦਾ ਸੀ ਕਿ ਆਖਰ ਇਸ ਦੇ ਪਿੱਛੇ ਕੀ ਸੱਚਾਈ ਹੈ। ਜਦੋਂ ਪਤਾ ਕੀਤਾ ਗਿਆ ਤਾਂ ਅੱਜ ਤੋਂ 13 ਸਾਲ ਪਹਿਲਾਂ ਹਾਪੁੜ ਦੇ ਵਿੱਚ ਇੱਕ ਔਰਤ ਇੱਕ ਬੱਚੀ ਨੂੰ ਜਨਮ ਦਿੰਦੀ ਹੈ, ਜਿਸ ਦਾ ਨਾਂ ਰਾਣੀ ਰੱਖਿਆ ਜਾਂਦਾ ਹੈ। ਉਹਨਾਂ ਦੇ ਪਰਿਵਾਰ ਵਿੱਚ ਉਹ ਔਰਤ, ਉਸ ਦਾ ਪਤੀ ਤੇ ਤਿੰਨ ਬੱਚੇ ਹੁੰਦੇ ਹਨ। ਰਾਣੀ ਸਭ ਤੋਂ ਵੱਡੀ ਹੁੰਦੀ ਹੈ ਤੇ ਉਸ ਦੇ ਦੋ ਛੋਟੇ ਭੈਣ ਭਰਾ ਹੋਰ ਵੀ ਸੀ। ਕੁਝ ਸਾਲ ਲੰਘੇ ਤਾਂ ਰਾਣੀ ਦੀ ਮਾਂ ਨੂੰ ਕੋਈ ਬਿਮਾਰੀ ਲੱਗ ਜਾਂਦੀ ਹੈ, ਜਿਸ ਕਰਕੇ ਉਸ ਦੀ ਮੌਤ ਹੋ ਗਈ ਸੀ। ਰਾਣੀ ਦਾ ਪਿਤਾ ਹੁਣ ਆਪਣੇ ਬੱਚਿਆਂ ਦੀ ਦੇਖਭਾਲ ਕਰਦਾ ਹੈ। ਉਸ ਸਮੇਂ ਰਾਣੀ ਤੇ ਉਸ ਦੇ ਭੈਣ ਭਰਾ ਛੋਟੇ ਸੀ ਤੇ ਇਹਨਾਂ ਦੇ ਘਰ ਵਿੱਚ ਰਾਣੀ ਦਾ ਪਿਤਾ ਤੇ ਇਹ ਤਿੰਨ ਭੈਣ ਭਰਾ ਹੀ ਰਹਿ ਗਏ ਸੀ। ਫਿਰ ਸਾਲ 2022 ਦੇ ਵਿੱਚ ਰਾਣੀ ਦੇ ਪਿਤਾ ਦੀ ਅਚਾਨਕ ਤਬੀਅਤ ਖਰਾਬ ਹੋ ਗਈ ਸੀ ਤੇ ਜਿਸ ਕਾਰਨ ਉਸ ਦੀ ਵੀ ਮੌਤ ਹੋ ਜਾਂਦੀ ਹੈ। ਹੁਣ ਰਾਣੀ ਤੇ ਉਸ ਦੇ ਭੈਣ ਭਰਾ ਅਨਾਥ ਹੋ ਗਏ ਸੀ ਤੇ ਸਾਰੇ ਇਸ ਗੱਲ ਤੋਂ ਪਰੇਸ਼ਾਨ ਸੀ ਕਿ ਹੁਣ ਇਹਨਾਂ ਬੱਚਿਆਂ ਦਾ ਕੀ ਬਣੇਗਾ, ਇਹਨਾਂ ਨੂੰ ਕੌਣ ਪਾਲੇਗਾ ਤੇ ਅੱਗੇ ਦੀ ਪਰਵਰਿਸ਼ ਕਿਵੇਂ ਹੋਵੇਗੀ, ਇਹ ਤਾਂ ਹਜੇ ਛੋਟੇ ਬੱਚੇ ਹਨ। ਉਸ ਤੋਂ ਬਾਅਦ ਰਾਣੀ ਦੇ ਪਿਤਾ ਦੀ ਰਿਸ਼ਤੇਦਾਰੀ ਵਿੱਚੋਂ ਉਸ ਦਾ ਇੱਕ ਫੁੱਫੜ ਹੁੰਦਾ ਹੈ, ਜੋ ਬੱਚਿਆਂ ਦਾ ਦਾਦਾ ਲੱਗਦਾ ਸੀ। ਉਹ ਵੀ ਆਇਆ ਹੋਇਆ ਸੀ। ਉਸ ਨੇ ਕਿਹਾ ਕਿ ਜੇਕਰ ਕਿਸੇ ਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਮੈਂ ਇਹਨਾਂ ਬੱਚਿਆਂ ਦੀ ਪਰਵਰਿਸ਼ ਕਰਨਾ ਚਾਹੁੰਦਾ ਹਾਂ। ਇਹ ਗੱਲ ਸੁਣ ਕੇ ਸਾਰੇ ਖੁਸ਼ ਹੋ ਜਾਂਦੇ ਹਨ ਕਿ ਇਹਨਾਂ ਨੂੰ ਤਾਂ ਕਿਸੇ ਸਹਾਰੇ ਦੀ ਜ਼ਰੂਰਤ ਹੈ, ਜੇਕਰ ਦਾਦਾ ਹੀ ਇਹਨਾਂ ਨੂੰ ਸਾਂਭ ਲਵੇਗਾ ਤਾਂ ਇਸ ਤੋਂ ਵਧੀਆ ਹੋਰ ਕੀ ਗੱਲ ਹੋਵੇਗੀ। ਰਾਣੀ ਦੇ ਪਿਤਾ ਦਾ ਫੁੱਫੜ ਤੇ ਭੂਆ, ਜੋ ਬੱਚਿਆਂ ਦੇ ਦਾਦਾ ਦਾਦੀ ਲੱਗਦੇ ਸੀ, ਇਹਨਾਂ ਬੱਚਿਆਂ ਨੂੰ ਆਪਣੇ ਨਾਲ ਲੈ ਜਾਂਦੇ ਹਨ। ਉਸ ਤੋਂ ਥੋੜ੍ਹੇ ਸਮੇਂ ਬਾਅਦ ਹੀ ਦਾਦੀ ਦੀ ਵੀ ਮੌਤ ਹੋ ਜਾਂਦੀ ਹੈ ਤੇ ਉਹ ਦਾਦਾ ਤੇ ਬੱਚੇ ਇਕੱਲੇ ਰਹਿਣ ਲੱਗ ਜਾਂਦੇ ਹਨ। ਪਰ ਇੱਕ ਦਿਨ ਦਾਦੇ ਦਾ ਸ਼ੈਤਾਨ ਜਾਗ ਜਾਂਦਾ ਹੈ। ਉਹ ਦਾਦਾ ਆਪਣੀ 13 ਸਾਲ ਦੀ ਪੋਤੀ ਰਾਣੀ ਦੇ ਨਾਲ ਗੰਦੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ ਤੇ ਉਸ ਦੇ ਨਾਲ ਗਲਤ ਕੰਮ ਕਰਨ ਲੱਗਦਾ ਹੈ। ਉਸ ਨੂੰ ਮਾਸੂਮ ਰਾਣੀ ਤੇ ਤਰਸ ਨਹੀਂ ਆਉਂਦਾ ਤੇ ਉਹ ਰਾਣੀ ਦਾ ਸਰੀਰਕ ਸ਼ੋਸ਼ਣ ਕਰਨ ਲੱਗ ਪਿਆ ਸੀ। ਇਸ ਦਾ ਰਾਣੀ ਬਹੁਤ ਵਿਰੋਧ ਕਰਦੀ ਹੈ, ਪਰ ਉਹ ਉਸ ਦੇ ਵਿਰੋਧ ਤੇ ਕਹਿੰਦਾ ਹੈ ਕਿ ਜੇਕਰ ਤੂੰ ਕਿਸੇ ਨੂੰ ਕੁਝ ਦੱਸਿਆ ਤੇ ਮੇਰੇ ਨਾਲ ਇਹ ਸਭ ਨਾ ਕੀਤਾ ਤਾਂ ਮੈਂ ਤੈਨੂੰ ਜਿਉਂਦਾ ਨਹੀਂ ਛੱਡਾਂਗਾ। ਰਾਣੀ ਬਹੁਤ ਡਰ ਗਈ ਸੀ, ਕਿਉਂਕਿ ਉਸਨੇ ਰਾਣੀ ਦੇ ਭੈਣ ਭਰਾ ਨੂੰ ਵੀ ਮਾਰਨ ਦੀ ਧਮਕੀ ਦਿੱਤੀ ਸੀ। ਫਿਰ ਉਸ ਤੋਂ ਬਾਅਦ ਲਗਾਤਾਰ ਉਹ ਦਰਿੰਦਾ ਉਸ ਮਾਸੂਮ ਦੇ ਨਾਲ ਰੇਪ ਕਰਦਾ ਰਹਿੰਦਾ ਹੈ। ਇਸ ਤਰ੍ਹਾਂ ਕਈ ਮਹੀਨੇ ਲੰਘ ਜਾਂਦੇ ਹਨ ਤੇ ਇੱਕ ਦਿਨ ਰਾਣੀ ਦੇ ਪੇਟ ਵਿੱਚ ਬਹੁਤ ਜ਼ਿਆਦਾ ਦਰਦ ਹੁੰਦਾ ਹੈ। ਉਸ ਤੋਂ ਬਾਅਦ ਉਹ ਰਾਣੀ ਦਾ ਘਰੇਲੂ ਇਲਾਜ ਵੀ ਕਰਦਾ ਹੈ, ਪਰ ਉਸਦੇ ਪੇਟ ਦਾ ਦਰਦ ਨਹੀਂ ਹਟਦਾ, ਜਿਸ ਕਰਕੇ ਉਹ ਰਾਣੀ ਨੂੰ ਉਸਦੀ ਤਾਈ ਦੇ ਕੋਲ ਹਾਪੁੜ ਵਿੱਚ ਛੱਡ ਆਉਂਦਾ ਹੈ ਤੇ ਕਹਿੰਦਾ ਕਿ ਇਸ ਨੂੰ ਕਿਤੋਂ ਦਵਾਈ ਦਵਾ ਦਿਓ, ਇਸ ਦੇ ਪੇਟ ਵਿੱਚੋਂ ਦਰਦ ਨਹੀਂ ਰੁਕ ਰਿਹਾ ਹੈ। ਇਹ ਗੱਲ ਜੁਲਾਈ ਮਹੀਨੇ ਦੀ ਹੁੰਦੀ ਹੈ। ਜਦੋਂ ਰਾਣੀ ਨੂੰ ਡਾਕਟਰ ਕੋਲ ਲੈ ਕੇ ਗਏ ਤਾਂ ਪਤਾ ਲੱਗਦਾ ਹੈ ਕਿ ਇਹ ਕੁੜੀ ਤਾਂ ਗਰਭਵਤੀ ਹੈ, ਇਹ ਸਾਰੀ ਕਰਤੂਤ ਇਸ ਦੇ ਹੀ ਦਾਦੇ ਨੇ ਕੀਤੀ ਹੈ। ਉਸ ਨੂੰ ਉਦੋਂ ਹੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ ਸੀ। ਉਥੋਂ ਦੀ ਸਰਕਾਰ ਨੂੰ ਹਾਈ ਕੋਰਟ ਵੱਲੋਂ ਇਹ ਆਦੇਸ਼ ਦਿੱਤਾ ਜਾਂਦਾ ਹੈ ਕਿ ਜੋ ਇਹ ਬੱਚੀ ਹੈ, ਇਸ ਦਾ ਇਲਾਜ ਤੇ ਉਸ ਦੇ ਸਾਰੇ ਖਰਚੇ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ, ਨਾਲੇ ਇਸ ਦੇ ਬੱਚੇ ਦੀ ਸੰਭਾਲ ਵੀ ਕਰੇਗੀ। ਫਿਰ ਰਾਣੀ ਨੂੰ, ਜੋ 13 ਸਾਲ ਦੀ ਕੁੜੀ ਹੈ, ਉਸ ਨੂੰ ਇੱਕ ਮੈਡੀਕਲ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਜਾਂਦਾ ਹੈ। ਹੌਲੀ-ਹੌਲੀ ਸਮਾਂ ਲੰਘ ਜਾਂਦਾ ਹੈ। ਉਦੋਂ ਰਾਣੀ 7 ਮਹੀਨਿਆਂ ਦੀ ਪ੍ਰੈਗਨੈਂਟ ਸੀ, ਪਰ ਬਾਅਦ ਵਿੱਚ ਸਮਾਂ ਆਉਣ ਤੇ ਉਹ ਇੱਕ ਬੱਚੀ ਨੂੰ ਜਨਮ ਦਿੰਦੀ ਹੈ। ਹੁਣ ਰਾਣੀ ਖੁਦ ਇੱਕ ਬੱਚੀ ਹੈ ਤੇ ਉਹ ਆਪਣੇ ਬੱਚੇ ਨੂੰ ਕਿਵੇਂ ਸੰਭਾਲ ਸਕਦੀ ਸੀ? ਜਦੋਂ ਇਹ ਸਵਾਲ ਉੱਠਿਆ ਕਿ ਹੁਣ ਬੱਚੀ ਦਾ ਕੀ ਕੀਤਾ ਜਾਵੇ, ਇਸ ਨੂੰ ਕੌਣ ਸੰਭਾਲੇਗਾ, ਤਾਂ ਉਸ ਤੋਂ ਬਾਅਦ ਬਾਲ ਭਲਾਈ ਕਮੇਟੀ ਦੀ ਇੱਕ ਸੰਸਥਾ ਉਸ ਦੇ ਕੋਲ ਪਹੁੰਚਦੀ ਹੈ ਤੇ ਉਹ ਕਹਿੰਦੇ ਹਨ ਕਿ ਅਸੀਂ ਇਸ ਬੱਚੇ ਦੀ ਜ਼ਿੰਮੇਵਾਰੀ ਲੈਂਦੇ ਹਾਂ, ਕਿਉਂਕਿ ਸਾਡੀ ਸੰਸਥਾ ਇਹ ਕੰਮ ਕਰਦੀ ਹੈ। ਅਸੀਂ ਅਨਾਥ ਬੱਚਿਆਂ ਦੀ ਸੰਭਾਲ ਕਰਦੇ ਹਾਂ ਤੇ ਉਸ ਤੋਂ ਬਾਅਦ ਜੇਕਰ ਕਿਸੇ ਮਾਂ-ਬਾਪ ਕੋਲ ਬੱਚਾ ਨਹੀਂ ਹੁੰਦਾ ਤਾਂ ਉਸ ਨੂੰ ਬੱਚਾ ਗੋਦ ਦੇ ਦਿੰਦੇ ਹਾਂ। ਜੇਕਰ ਕਿਸੇ ਨੂੰ ਬੱਚੇ ਦੀ ਲੋੜ ਹੋਵੇ ਤਾਂ ਉਹਨਾਂ ਦੀ ਇੱਕ ਵੈਬਸਾਈਟ ਹੈ, ਉਸ ਤੇ ਲੋਕ ਆਪਣਾ ਪਤਾ ਤੇ ਆਪਣੀ ਲੋੜ ਮੁਤਾਬਕ ਜਿਹੜਾ ਫਾਰਮ ਭਰਨ ਦੀ ਜ਼ਰੂਰਤ ਹੁੰਦੀ ਹੈ, ਉਹ ਭਰਦੇ ਹਨ। ਉਸ ਤੋਂ ਬਾਅਦ ਇੱਕ ਪ੍ਰਕਿਰਿਆ ਅਧੀਨ ਸੰਸਥਾ ਉਹਨਾਂ ਨੂੰ ਬੱਚਾ ਪ੍ਰਦਾਨ ਕਰਦੇ ਹਨ। ਹੁਣ ਜੋ ਰਾਣੀ ਦਾ ਦਾਦਾ ਸੀ, ਉਸ ਦਰਿੰਦੇ ਲਈ ਪੁਲਿਸ ਸਖਤ ਤੋਂ ਸਖਤ ਸਜ਼ਾ ਜਲਦੀ ਕਰਵਾਉਣ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਇਹ ਕਹਾਣੀ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ ਹੈ। ਦੋਸਤੋ, ਕਹਾਣੀ ਕਿਵੇਂ ਲੱਗੀ? ਆਪਣੇ ਵਿਚਾਰ comment ਵਿੱਚ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਨਾਲ। ਧੰਨਵਾਦ ਜੀ।